ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਣ ਤੁਸੀਂ ਵੇਖ ਸਕਦੇ ਜੇ 14 ਤਰੀਕ ਅੱਜ, ਇਹ ਕੋਈ ਪੁਰਾਣੀ ਵੀਡੀਓ ਨਹੀਂ ਹੈ, ਹੁਣ ਤਾਜ਼ਾ ਤੁਸੀਂ ਹਾਲਾਤ ਵੇਖ ਸਕਦੇ ਜੇ ਘੁੱਲੇ ਵਾਲੇ ਲਾਗੇ ਤਕਰੀਬਨ ਤੁਸੀਂ ਵੇਖ ਸਕਦੇ ਜੇ 100 ਮੀਟਰ ਤੋਂ ਜ਼ਿਆਦਾ ਜਿਹੜਾ ਪਾੜ ਜਿਹੜਾ ਇਹਨੂੰ ਪੈ ਗਿਆ, ਬੰਨ ਦੇ ਨਾਲ ਨਾਲ ਢਿੱਗਾਂ ਡਿੱਗੀ ਜਾਂਦੀਆਂ। ਸੋ ਬੇਨਤੀ ਸਾਰਿਆਂ ਨੂੰ ਆ, ਇਹ ਕੋਈ ਫੇਕ ਦੂਜਾ ਨਿਊਜ਼ ਨਹੀਂ ਆ। ਸਾਰੇ ਜਾਣੇ ਵੀਰ ਮੇਰੇ ਬੇਨਤੀ ਨੂੰ ਕਬੂਲ ਕਰੋ ਤੇ ਸਾਰੇ ਜਾਣੇ ਵੱਧ ਤੋਂ ਵੱਧ ਜਲਦੀ ਆਈਏ ਤਾਂ ਕਿ ਆਪਾਂ ਕਰੇਟ ਲਾ ਕੇ ਤੇ ਜਿਹੜਾ ਇਸ ਚੀਜ਼ ਨੂੰ ਕਵਰ ਕਰ ਸਕੀਏ।
ਹਾਂ,
ਜਿਹੜੇ ਪਿਛਲੇ ਕਰੇਟ ਲੱਗੇ ਸੀ, ਜਿਹੜੇ ਆਪਾਂ ਪਹਿਲਾਂ ਕਰੇਟ ਲਾ ਕੇ ਬੰਨ ਨੂੰ ਮਜ਼ਬੂਤ ਕੀਤਾ ਸੀ, ਉਹ ਵੀ ਡਿੱਗ ਪਏ ਆ।
ਆਵੇ ਸਾਰੀ ਆਵੇ ਟੇੜ ਨਾਲ ਹੀ ਹੋਣੀ ਇਧਰੇ ਆਵੇ।
ਕਿੱਕਰਾਂ ਤੁਸੀਂ ਵੇਖ ਸਕਦੇ ਜੇ 5-7 ਮਿੰਟਾਂ 'ਚ ਹੀ ਹੁਣੇ ਹੁਣੇ ਸਾਰਾ ਕੁਝ ਡਿੱਗ ਪਿਆ ਵਾ। ਸੋ ਸਾਰਿਆਂ ਨੂੰ ਇਹੋ ਬੇਨਤੀ ਆ ਵੀ ਜਲਦੀ ਤੋਂ ਜਲਦੀ ਇੱਥੇ ਆਓ ਤੇ ਤਾਂ ਕਿ ਆਪਾਂ ਇਸ ਚੀਜ਼ ਨੂੰ ਕਵਰ ਕਰ ਲਈਏ। ਇਹ ਨਾ ਹੋਵੇ ਵੀ ਹੁਣ ਆਪਾਂ ਨਿਵੇਸਲੇ ਹੋ ਕੇ ਘਰੇ ਬੈਠੇ ਰਹੀਏ ਤੇ ਆਪਣਾ ਸਾਰਾ ਕੀਤੀ ਕਤਰੀ ਤੇ ਪਾਣੀ ਫਿਰ ਜੇ। ਤੇ ਤੁਸੀਂ ਵੇਖ ਸਕਦੇ ਜਿੰਨੇ ਵੀ ਆ ਢਿੱਗਾਂ ਲਗਾਤਾਰ ਹੀ ਡਿੱਗੀਆਂ ਜਾਂਦੀਆਂ, ਬੰਦ ਆ ਬਿਲਕੁਲ ਇਹ ਧੁੱਸੀ ਦੇ ਉੱਤੇ ਖਲੋਤੇ ਆ ਤੇ ਜਿਹੜੀ ਆ ਨਾਲ ਉਹ ਇੱਟਾਂ ਵਾਲੀ ਆ ਤੇ ਤਕਰੀਬਨ ਆਪਾਂ ਜਿਹੜੀ ਹੈਗੀ ਆ ਨਾ ਤੁਸੀਂ ਜਿਹੜੀ ਹੈਗੀ ਆ ਸੜਕ ਆ, ਉਹ ਵੀ ਉਦੋਂ ਤੱਕ ਪਹੁੰਚ ਗਈ ਆ ਤੇ ਅਜੇ ਢਿੱਗਾਂ ਲਗਾਤਾਰ ਡਿੱਗੀ ਜਾਂਦੀਆਂ।
ਸੜਕ ਸਾਰੀ ਲੈ ਗਈ ਨਾਲੋਂ। ਉਹ ਇੱਟਾਂ ਇੱਟਾਂ ਵਾਲਾ ਥਾਂ ਡੇਗਤਾ ਵਾ।
ਬੇਨਤੀ ਆ ਵੀ ਜਲਦੀ ਤੋਂ ਜਲਦੀ ਆਓ। ਚਾਚੇ ਤੇ ਵੀ ਕਰ ਲਓ।
ਇੱਟਾਂ ਵਾਲਾ ਥਾਂ ਸਾਰਾ ਜਿਹੜਾ ਸੜਕ ਦੇ ਨਾਲ ਇੱਟਾਂ ਲਾਈਆਂ ਸੀ, ਉਹ ਸਾਰਾ ਥਾਂ ਡੇਗ ਲਿਆ ਵਾ। ਇਹ 10-20 ਮਿੰਟਾਂ ਦੇ ਵਿੱਚ ਵਿੱਚ ਇਹ ਕੰਟਰੋਲ ਹੋ ਜੇ ਠੀਕ ਆ, ਨਹੀਂ ਤੇ ਇਹ ਕੰਮ ਪਹਿਲੀ ਕੀਤੀ ਕਤਰੀ ਵੀ ਸਭ ਖੂਹ ਚ, ਕੋਈ ਫਾਇਦਾ ਨਹੀਂ ਪਹਿਲੀ ਦਾ ਵੀ ਸੇਵਾ ਦਾ, ਜੇ ਹੁਣ ਨਾ ਇਹਨੂੰ ਰੋਕਿਆ।
ਵਾਹਿਗੁਰੂ ਜੀ ਕੀ ਫਤਿਹ। 14 ਤਰੀਕ 9ਵਾਂ ਮਹੀਨਾ 2025, ਜਿਹੜੇ ਆਪਾਂ ਕਰੇਟ ਲਾਏ ਸੀ ਮਹਾਂਪੁਰਸ਼ਾਂ ਨੇ, ਸਾਰੇ ਹੀ ਕਰੇਟ ਡਿੱਪਿਆ। ਵੇਖੋ ਕਿੱਡੀ ਵੱਡੀ ਢਾਹ ਲੱਗੀ ਦੁਬਾਰਾ, ਬਹੁਤ ਤਕੜੀ ਢਾਹ ਲੱਗੀ। ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਵੱਧ ਤੋਂ ਵੱਧ ਪਹੁੰਚੋ। ਸਭਰਾਵਾਂ ਦੀ ਸੰਗਤ ਨੂੰ ਬੇਨਤੀ ਆ, ਡੂਮਣੀ ਵਾਲਾ, ਕੁੱਤੀ ਵਾਲਾ, ਜਿੰਨੀਆਂ ਵੀ ਸੰਗਤਾਂ ਵੀਡੀਓ ਵੇਖਣ ਦੀਆਂ, ਸਰਬੱਤ ਹੀ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਪਹੁੰਚੋ। ਬਹੁਤ ਤਕੜੀ ਢਾਹ ਲੱਗੀ। ਇੱਧਰ ਦੇਖੋ, ਘੁੰਮਣ ਘੇਰੀ ਖਾਣ ਲੱਗ ਪਿਆ ਜੇ, ਬਹੁਤ ਤਕੜੀ ਖਾਰ ਪਾਉਣ ਲੱਗ ਪਿਆ ਜੇ। ਜੇ ਆਪਾਂ ਇਹ ਹੁਣ ਛੇਤੀ ਨਾ ਨਿਕਲੇ, ਇਹਨੇ ਮਿੰਟਾਂ ਸਕਿੰਟਾਂ ਦੇ ਘੰਟਿਆਂ ਦੇ ਵਿੱਚ ਹੀ ਸਭ ਬਰਬਾਦੀ ਕਰ ਦੇਣੀ ਏ। ਉਹ ਵੇਖ ਲਓ ਤੁਹਾਡੇ, ਉਹ ਵੇਖੋ ਜੀ, ਆਹ ਤੁਹਾਡੇ ਵੇਂਹਦਾ ਹੀ ਵੇਂਹਦਾ ਕਿੱਡੀਆਂ ਕਿੱਡੀਆਂ ਢਿੱਗਾਂ ਡਿੱਗਣ ਲੱਗ ਪਈਆਂ ਵਾ, ਖਾਰ ਜ਼ਿਆਦੀ ਪੈ ਗਈ ਆ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਵੱਧ ਤੋਂ ਵੱਧ ਪਹੁੰਚੋ।
ਸ਼ਾਹ ਜਾ ਵੀਰ ਮੰਦਰ।